ਇਹ ਛੋਟੇ ਜਿਹੇ ਲਗਾੜੇ ਹੁੰਦੇ ਆ, ਕੋਈ ਬਾਹਲੀ ਵੱਡੀ ਇਹਨਾਂ ਦੀ ਪਹੁੰਚ ਨਹੀਂ ਹੁੰਦੀ, ਪਰ ਅਸੀਂ ਸਿਰਫ ਡਰ ਜਾਂਦੇ ਹਾਂ ਕਿ ਹਥਿਆਰ ਹੈ, ਇੱਕ ਦੇ ਹਥਿਆਰ ਵੱਜੂ, ਦੋ ਦੇ ਵੱਜੂ, ਪੰਜ ਦੇ ਵੱਜੂ। ਉਸ ਬੰਦੇ ਨੂੰ ਸਿੱਟ ਲਿਆ ਸੀ, ਪਰ ਜਿਵੇਂ ਕਹਿੰਦੇ ਹੁੰਦਾ ਵੀ ਮਗਰ ਕਿੱਲਾ ਨਹੀਂ ਸੀ, ਇਸ ਕਰਕੇ ਉਹ ਬੰਦੇ ਭੱਜਣ 'ਚ ਕਾਮਯਾਬ ਹੋ ਗਏ। ਕਹਿੰਦੇ ਸੀ ਮਾੜੇ ਹਰੇਕ ਹੀ ਹੁੰਦੇ ਆ, ਪਰ ਇਹ ਸਾਰੇ ਮੁੱਖ ਮੰਤਰੀਆਂ ਤੋਂ ਇਹ ਨਿਕੰਮਾ ਮੁੱਖ ਮੰਤਰੀ ਹੈ। ਮੈਂ ਤਾਂ ਕਹਿੰਦਾ ਜਿਹੜਾ ਕਿ ਸਾਡੇ ਪੰਜਾਬ ਦੀ ਰਾਖੀ ਨਹੀਂ ਕਰ ਸਕਦਾ ਤੇ ਦੂਜੇ ਸਾਡੇ ਹੱਕਾਂ ਦੀ ਕੀ ਕਰੂਗਾ। ਜੇ ਕਿਸੇ ਦੁਕਾਨ ਤੇ ਮੂਹਰੇ ਹੁੰਦਾ, ਜੇ ਕਿਸੇ ਜੱਟ ਨਾਲ ਭਾਈ ਨਾ ਹੁੰਦਾ, ਤਾਂ ਅਸੀਂ ਕਹਿੰਦੇ ਆਪਾਂ ਨੇ ਕੀ ਲੈਣਾ। ਸੇਠ ਕਹਿੰਦਾ ਅਸੀਂ ਆਪਾਂ ਨੇ ਕੀ ਲੈਣਾ। ਪਰ ਜੇ ਸਾਡਾ ਏਕਾ ਨਹੀਂ ਤਾਂ ਹੀ ਸਾਡੀਆਂ ਦੁਕਾਨਾਂ ਲੁੱਟੀਆਂ ਜਾਂਦੀਆਂ ਹਨ, ਤਾਂ ਹੀ ਸਾਡੇ ਗੈਂਗਸਟਰ ਸਾਡੇ ਸਾਡੇ ਵਾਰ ਕਰਦੇ ਹਨ। ਵਪਾਰ ਮੰਡਲ ਨੇ ਜੋ ਅੱਜ ਇਹ ਆਰੰਭਿਆ, ਬਹੁਤ ਵਧੀਆ ਕੰਮ ਕੀਤਾ ਹੈ, ਪਰ ਜੋ ਭਾਈ ਜੀ ਕਹਿ ਕੇ ਗਏ ਪ੍ਰਧਾਨ ਸਾਹਿਬ, ਮੈਂ ਉਹ ਗੱਲ 'ਤੇ ਫੁੱਲ ਚੜਾਉਣਾ ਹਾਂ ਵੀ ਜਿੰਨਾ ਚਿਰ ਬੰਦਾ ਆਪ ਹੱਥ ਨਾ ਪਾਵੇ ਦੂਜਾ ਬੰਦਾ ਨਹੀਂ ਪਾਉਂਦਾ। ਇਹ ਛੋਟੇ ਜਿਹੇ ਲਗਾੜੇ ਹੁੰਦੇ ਆ, ਕੋਈ ਬਾਹਲੀ ਵੱਡੀ ਇਹਨਾਂ ਦੀ ਪਹੁੰਚ ਨਹੀਂ ਹੁੰਦੀ, ਪਰ ਅਸੀਂ ਸਿਰਫ ਡਰ ਜਾਂਦੇ ਹਾਂ ਕਿ ਹਥਿਆਰ ਹੈ, ਇੱਕ ਦੇ ਹਥਿਆਰ ਵੱਜੂ, ਦੋ ਦੇ ਵੱਜੂ, ਪੰਜ ਦੇ ਵੱਜੂ। ਉਸ ਬੰਦੇ ਨੂੰ ਸਿੱਟ ਲਿਆ ਸੀ, ਪਰ ਜਿਵੇਂ ਕਹਿੰਦੇ ਹੁੰਦਾ ਵੀ ਮਗਰ ਕਿੱਲਾ ਨਹੀਂ ਸੀ, ਇਸ ਕਰਕੇ ਉਹ ਬੰਦੇ ਭੱਜਣ 'ਚ ਕਾਮਯਾਬ ਹੋ ਗਏ। ਸੋ ਇਸ ਕਰਕੇ ਸਾਰੀ ਮੰਡੀ ਨੂੰ ਇਹੀ ਕਹਿਣਾ ਹੈ ਵੀ ਜੇ ਚੋਰਾਂ ਨੂੰ ਫੜਨਾ ਹੈ ਫਿਰ ਤਕੜੇ ਹੋ ਕੇ ਫੜਨਾ ਪੈਣਾ ਹੈ, ਜੇ ਗੈਂਗਸਟਰਾਂ ਨੂੰ ਫੜਨਾ ਹੈ ਤਕੜੇ ਹੋ ਕੇ। ਪਰ ਮੰਡੀ ਦੇ ਵਿੱਚ ਮੈਂ ਦੇਖਦਾ ਹਾਂ, ਕੀ ਦੇਖਦਾ ਹਾਂ ਮੈਂ, ਇੱਥੇ ਘੱਟ ਤੋਂ ਘੱਟ ਮੈਨੂੰ ਤੀਹ ਸਾਲ ਹੋ ਗਿਆ ਇਹਨੂੰ ਕਿ ਕਿਸੇ ਦੀ ਦੁਕਾਨ 'ਤੇ ਮੂਹਰੇ ਰੌਲਾ ਹੁੰਦਾ ਜਾਂ ਆਪਾਂ ਨੇ ਕੀ ਲੈਣਾ। ਜੇ ਕਿਸੇ ਦੁਕਾਨ 'ਤੇ ਮੂਹਰੇ ਹੁੰਦਾ, ਜੇ ਕਿਸੇ ਜੱਟ ਨਾਲ ਭਾਈ ਨਾ ਹੁੰਦਾ, ਤਾਂ ਅਸੀਂ ਕਹਿੰਦੇ ਆਪਾਂ ਨੇ ਕੀ ਲੈਣਾ। ਸੇਠ ਕਹਿੰਦਾ ਅਸੀਂ ਆਪਾਂ ਨੇ ਕੀ ਲੈਣਾ, ਜੱਟ ਕਹਿੰਦਾ ਮੈਂ ਕੀ ਲੈਣਾ। ਇਸ ਕਰਕੇ ਸਾਨੂੰ ਇਕੱਲੇ ਇਕੱਲੇ ਨੂੰ ਕੁੱਟੀ ਜਾਂਦੇ। ਇੱਕ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾ ਜਾਵਾਂ। ਜੱਟ ਦੇ ਖੇਤ ਦੇ ਵਿੱਚ ਇੱਕ ਪੰਡਤ ਵੜ ਗਿਆ, ਇੱਕ ਮਜ਼੍ਹਬੀ ਸਿੰਘ ਬਣ ਗਿਆ, ਇੱਕ ਰਮਦਾਸੀਆ ਵੜ ਗਿਆ, ਇੱਕ ਹੋਰ ਸਿੰਘ ਵੜ ਗਿਆ, ਸੇਠ ਵੜ ਗਿਆ। ਜੱਟ ਨੇ ਆਖਿਆ ਵੀ ਜੇ ਮੈਂ ਸਾਰਿਆਂ ਨੂੰ ਪਾਊਂਗਾ ਤਾਂ ਮੈਨੂੰ ਫੜ ਲੈਣਗੇ, ਕੁੱਟਣਗੇ ਇਹ ਚਾਰ ਜਣੇ, ਮੈਂ ਇਕੱਲਾ। ਪਹਿਲਾਂ ਉਹਨੇ ਪੰਡਤ ਜੀ ਨੂੰ ਫੜਿਆ, ਕਹਿੰਦਾ ਪੰਡਤ ਜੀ ਤੇਰਾ ਮਤਲਬ ਕੀ ਸੀ ਇੱਥੇ ਮੇਰੇ ਗੰਨੇ ਪੱਟਣ ਦਾ? ਉਹਨੂੰ ਕੁੱਟਿਆ। ਉਦੋਂ ਬਾਅਦ ਫਿਰ ਆਹ ਤਾਂ ਸਾਡਾ ਬੰਦਾ ਜੀ ਕੰਮ ਕਰਦਾ ਸਾਡੇ, ਉਹ ਕਰਦਾ, ਉਹਨੂੰ ਪਰੇ ਕੱਢ ਕੇ ਫਿਰ ਉਹਨੇ ਮਤਲਬ ਵੀ ਸੇਠ ਦੇ ਪੈ ਗਿਆ। ਬਾਕੀ ਫਿਰ ਦੂਜਿਆਂ ਦੇ ਲੈ ਚਮਿਆਰ ਦੇ ਪੈ ਗਏ, ਲੈ ਮਜ਼੍ਹਬੀ ਸਿੰਘ ਦੇ ਪੈ ਗਈਆਂ। ਗਾਹਾਂ ਦਾ ਇਕੱਠੇ ਫੇਰ ਹੋ ਗਏ। ਕਹਿੰਦੇ ਜੇ ਆਪਾਂ ਇਕੱਠੇ ਏਕਾ ਰੱਖਦੇ ਤਾਂ ਆਪਾਂ ਨੂੰ ਇਕੱਲਾ ਬੰਦਾ ਨਹੀਂ ਕੁੱਟ ਸਕਦਾ ਸੀ, ਪਰ ਜੇ ਸਾਡਾ ਏਕਾ ਨਹੀਂ ਤਾਂ ਹੀ ਸਾਡੀਆਂ ਦੁਕਾਨਾਂ ਲੁੱਟੀਆਂ ਜਾਂਦੀਆਂ ਹਨ, ਤਾਂ ਹੀ ਸਾਡੇ ਗੈਂਗਸਟਰ ਸਾਡੇ ਸਾਡੇ ਵਾਰ ਕਰਦੇ ਹਨ। ਥੋੜ੍ਹੇ ਜਿਹੇ ਅਸੀਂ ਡਰ ਜਾਂਦੇ ਹਾਂ। ਮਰਨਾ ਇੱਕ ਦਿਨ ਹੈ, ਕਦੋਂ ਵੀ ਮੌਤ ਆ ਸਕਦੀ ਹੈ, ਤੁਹਾਨੂੰ ਰੋਕ ਨਹੀਂ ਸਕਦਾ ਕੋਈ ਮਰਨ ਨੂੰ। ਮੇਰੇ ਨਾਲ ਆਪਦੇ ਬੀਤੀ ਹੈ, ਪਹਿਲਾਂ ਹੀ ਬਹੁਤ ਬੀਤੀ ਹੈ। ਡਾਕਟਰ ਮੈਨੂੰ ਕਹਿੰਦਾ ਵੀ ਤੂੰ ਤੇਰੇ ਸੱਟ ਵੱਜੀ ਹੈ, ਤੇਰਾ ਰੰਗ ਪੀਲਾ ਪੈ ਗਿਆ, ਮੀਟ ਖਾ ਲਾ।
ਬੱਕਰੀ ਦੀਆਂ ਖੁਰੀਆਂ ਪੀ ਲਾ। ਤਿੰਨ ਦਿਨ ਮੈਨੂੰ ਡਾਕਟਰ ਸਾਹਿਬ ਕਹਿੰਦਾ ਰਿਹਾ। ਚੌਥਾ ਮੈਂ ਡਾਕਟਰ ਨੂੰ ਕਿਹਾ, ਡਾਕਟਰ ਸਾਹਿਬ, ਇੱਕ ਗੱਲ ਮੈਨੂੰ ਦੱਸ ਦਿਓ ਵੀ ਜੇ ਮੈਂ ਮੀਟ ਖਾਣ ਲੱਗ ਗਿਆ ਜਾਂ ਬੱਕਰੀ ਦੀਆਂ ਖੁਰੀਆਂ ਖਾਣ ਲੱਗ ਗਿਆ ਜਾਂ ਆਂਡੇ ਖਾਣ ਲੱਗ ਗਿਆ, ਮੈਂ ਮਰਦਾ ਤਾਂ ਨਹੀਂ? ਡਾਕਟਰ ਕਹਿੰਦਾ, ਮਰੇਗਾ ਅਵੱਸ਼। ਮੈਂ ਫਿਰ ਅੱਜ ਤੋਂ ਬਾਅਦ ਮੈਨੂੰ ਨਾ ਕਹੀਂ ਵੀ ਤੂੰ ਮੀਟ ਖਾ ਲਾ। ਜਦੋਂ ਮੈਂ ਮਰਨਾ ਹੀ ਹੈ, ਫਿਰ ਮੈਂ ਅੱਜ ਤੱਕ ਖਾਧਾ ਨਹੀਂ, ਚਾਲੀ ਸਾਲ ਦੀ ਮੇਰੀ ਉਮਰ ਹੋ ਗਈ ਸੀਗੀ, ਤੇ ਹੁਣ ਤਾਂ ਮੈਂ ਕਿਹਾ ਫਿਰ ਮੈਂ ਖਾਣਾ ਕੀ ਹੈ? ਜਦੋਂ ਚੜ੍ਹਦੀ ਜਵਾਨੀ 'ਚ ਇਹ ਨਸ਼ੇ ਕੀਤੇ ਤੇ ਹੁਣ ਕਾਹਦੇ ਕਰੂੰ? ਸਾਡੇ ਨੌਜਵਾਨਾਂ ਨੂੰ ਵੀ ਅਸੀਂ ਫੜੋ ਕਿ ਵੀਰੋ, ਤੁਸੀਂ ਨਸ਼ਾ ਨਾ ਕਰੋ, ਉਹਨਾਂ ਦੀ ਵੀ ਮਦਦ ਕਰੋ। ਆਪਾਂ ਸਾਡਾ ਵੀ ਕੋਈ ਖੋਟ ਹੈ। ਜਦੋਂ ਇੱਕ ਬੰਦਾ ਨਸ਼ਾ ਕਰੀ ਜਾਂਦਾ, ਅਸੀਂ ਉਹਨੂੰ ਕਹਿੰਦੇ ਚਲ ਕੋਈ ਨਹੀਂ, ਕਰੀ ਜਾਂਦਾ, ਆਪਾਂ ਕੀ ਲੈਣਾ। ਜਦੋਂ ਇੱਥੇ ਗੱਲ ਆਉਂਦੀ ਸੀ ਆਪਾਂ ਕੀ ਲੈਣਾ ਨਾ, ਉਦੋਂ ਸਾਡੇ ਨੁਕਸਾਨ ਹੁੰਦਾ। ਇਹ ਧਿਆਨ ਕਰੋ, ਸਾਰਿਆਂ ਨੂੰ ਏਕਾ ਬਣਾਉਣਾ ਪਊਗਾ। ਇਸੇ ਕਰਕੇ ਜਿਹੜੇ ਕਹਿੰਦੇ ਆ ਜੀ, ਮੈਂ ਉਹ ਲਫ਼ਜ਼ ਨਹੀਂ ਵਰਤਦਾ, ਪਰ ਜੇ ਖਾਲਸਾ ਰਾਜ ਆ ਜਾਵੇ ਤਾਂ ਵਾਰਦਾਤਾਂ ਹੋਣੀਆਂ ਕਿ ਮਹਾਰਾਣਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੁੱਤੇ ਦੇ ਕੰਠਾ ਪਾਇਆ ਕੋਈ ਲਾਹੁੰਦਾ ਨਹੀਂ ਸੀ। ਤੇ ਹੁਣ ਦੇਖੋ, ਜਿਹੜੇ ਇਹਨਾਂ ਲੋਕਾਂ ਨੇ ਕਹਿੰਦੇ ਆਹੋ ਆਊਗਾ ਜੀ, ਬਦਲਾਅ ਆਊਗਾ, ਬਦਲਾਊਗਾ, ਪਰ ਇਹ ਸਾਰੇ ਕਹਿੰਦੇ ਸੀ ਮਾੜੇ ਹਰੇਕ ਹੀ ਹੁੰਦੇ ਆ, ਪਰ ਇਹ ਸਾਰੇ ਮੁੱਖ ਮੰਤਰੀਆਂ ਤੋਂ ਇਹ ਨਿਕੰਮਾ ਮੁੱਖ ਮੰਤਰੀ ਹੈ। ਮੈਂ ਤਾਂ ਕਹਿੰਦਾ ਸਾਰੇ ਮੁੱਖ ਮੰਤਰੀਆਂ ਤੋਂ ਸਭ ਤੋਂ ਨਿਕੰਮਾ ਮੁੱਖ ਮੰਤਰੀ ਹੈ, ਜਿਹੜਾ ਕਿ ਸਾਡੇ ਪੰਜਾਬ ਦੀ ਰਾਖੀ ਨਹੀਂ ਕਰ ਸਕਦਾ ਤੇ ਦੂਜੇ ਸਾਡੇ ਹੱਕਾਂ ਦੀ ਕੀ ਕਰੂਗਾ?